ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ। ਇੱਥੇ ਆਪਾਂ ਸਾਫ਼ ਕਰ ਰਹੇ ਸੀ ਜੀ ਵਾਸ਼ ਬੇਸਿਨ, ਤੇ ਵਾਸ਼ ਬੇਸਿਨ ਨਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ ਜੀ, ਇਹਨੂੰ ਆਪਾਂ ਸਾਫ਼ ਕਰ ਦਈਏ। ਜਦੋਂ ਮੀਂਹ ਜੇ ਪੈ ਕੇ ਹਟਦੇ ਆ ਜੀ, ਬਹੁਤ ਜ਼ਿਆਦਾ ਗੰਦਾ ਜਿਹਾ ਹੋ ਜਾਂਦਾ ਜੀ, ਇਸ ਕਰਕੇ ਆਪਾਂ ਨੂੰ ਸਾਫ਼ ਕਰਨਾ ਪੈ ਗਿਆ। ਤੇ ਅੱਜ ਤਾਂ ਵੀ ਠੰਡਾ ਠੰਡਾ ਮੌਸਮ ਜਿਹਾ ਹੋਇਆ ਪਿਆ, ਬਾਰਿਸ਼ ਬਿਲਕੁਲ ਵੀ ਨਹੀਂ ਜੀ, ਤੇ ਠੀਕ ਆ ਜੀ। ਹੁਣ ਤਾਂ ਬਸ ਐਂ ਜਿਹਾ ਵੀ ਬਸ ਮਨ ਜਿਹਾ ਅੱਕ ਗਿਆ ਵੀ ਨਾ ਹੀ ਪਵੇ ਤਾਂ ਮੀਂਹ ਚੰਗਾ ਹੀ ਆ ਜੀ। ਠੀਕ ਆ ਜੀ। ਤੇ ਇੱਥੇ ਆਪਾਂ ਇਹਨਾਂ ਨੂੰ ਸਾਫ਼ ਕਰ ਦਈਏ ਜੀ ਚੰਗੀ ਤਰ੍ਹਾਂ ਸਾਬਣ ਸੁਬਣ ਲਾ ਕੇ। ਠੀਕ ਆ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਲਾਈਕ ਕਰਿਆ ਕਰੋ ਜੀ। ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਸਾਫ਼। ਕਰ ਦਈਏ ਜੀ ਆਪਾਂ ਸਾਫ਼। ਠੀਕ ਹੈ ਜੀ। ਤੇ ਲਓ ਜੀ, ਇਹ ਤਾਂ ਆਪਾਂ ਸਾਫ਼ ਕਰਤਾ, ਸਾਬਣ ਲਾ ਕੇ ਚੰਗੀ ਤਰ੍ਹਾਂ ਕਰਿਆ ਸਾਫ਼। ਐਂ ਜੇ ਜਦੋਂ ਮੀਂਹ ਦਾ ਪੈ ਕੇ ਹਟੇ ਜੀ, ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਜੀ, ਤੇ ਛਿੱਟੇ ਜਿਹੇ ਲੱਗਦੇ ਆ ਜੀ, ਇਸ ਕਰਕੇ ਆਪਾਂ ਨੂੰ ਲਓ ਜੀ, ਇਹ ਤਾਂ ਆਪਾਂ ਕਰਤਾ ਸਾਫ਼। ਠੀਕ ਹੈ ਜੀ। ਲਓ ਜੀ, ਆਪਾਂ ਬੈਡਾਂ ਦੀ ਕਲੀਨਿੰਗ ਕਰ ਦਈਏ। ਠੀਕ ਹੈ ਜੀ, ਸਾਫ਼ ਕਰ ਦਈਏ। ਤੇ ਗੰਦੇ ਜਿਹੀ ਮਿੱਟੀ ਜਿਹੀ ਆਈ ਪਈ ਆ ਬਹੁਤ ਜ਼ਿਆਦਾ ਉੱਪਰੋਂ, ਕਰਕੇ ਆਪਾਂ ਕਿਹਾ ਸਾਫ਼ ਕਰ ਦਿੰਦੇ ਆ। ਠੀਕ ਹੈ ਜੀ। ਹਰਦੀਪ ਗਿਆ ਹੋਇਆ ਖੇਲਣ। ਇਹ ਕਰੀਏ ਜੀ ਸ਼ਾਮ ਦੀ ਤਿਆਰੀ ਰੋਟੀ ਪਾਣੀ ਦੀ। ਸੁੱਕਾ ਕੱਪੜਾ ਵੀ ਆਪਾਂ ਨਾਲ ਦੀ ਨਾਲ ਮਾਰ ਰਹੇ ਹਾਂ ਜੀ, ਫਿਰ ਐਂ ਗਿੱਲੇ ਜਿਹੇ ਨਾ। ਇੱਕ ਕੱਪੜਾ ਆਪਣੇ ਕੋਲ ਸੁੱਕਾ ਗਾ, ਇੱਕ ਗਿੱਲਾ ਗਾ ਜੀ।
ਜਿੰਨਾ ਕੁ ਆਪਾਂ ਤੋਂ ਵੀਡੀਓ ਬਣੀ ਹੈ ਜੀ ਉਨੀ ਕੁ। ਅੱਜ ਨਾ ਮੇਰਾ ਤਵੀਤ ਨਹੀਂ ਠੀਕ ਜੀ, ਤੇ ਇਸ ਕਰਕੇ ਬਸ ਆਪਾਂ ਕਿਹਾ ਚਲੋ ਕਾਹਨੂੰ ਆਪਾਂ ਵੀਡੀਓ ਵਿੱਚ ਵੀ ਨਾਗਾ ਪਾਉਣਾ, ਆਪਾਂ ਪਾ ਦਈਏ ਜੀ ਜਿੰਨੀ ਕੁ ਬਣਦੀ ਹੈ। ਠੀਕ ਹੈ ਜੀ। ਇੱਧਰ ਆਪਾਂ ਦਰਵਾਜ਼ੇ ਨੂੰ ਵੀ ਸਾਫ਼ ਕਰ ਦਾਂਗੇ ਜੀ। ਅੱਜ ਮਨ ਜਿਹਾ ਤਾਂ ਹੈ ਹੀ ਨਹੀਂ ਸੀ ਜੀ, ਆਪਾਂ ਨਾ ਜਲਦੀ ਜਲਦੀ ਕੰਮ ਨਿਬੇੜ ਕੇ ਸਾਰਾ ਆਪਾਂ ਪੈ ਗਏ ਸੀ ਜੀ। ਤੇ ਮੈਂ ਕਿਹਾ ਚਲੋ ਅੱਜ ਜੇ ਆਪਾਂ ਪਾਵਾਂਗੇ ਵੀਡੀਓ ਜੀ ਤਾਂ ਹੀ ਆਪਣੇ ਸਬਸਕ੍ਰਾਈਬਰ ਵਧਣਗੇ ਜੀ। ਤੇ ਤਾਂ ਕਰਕੇ ਆਪਾਂ ਅੱਜ ਕਿਹਾ ਵੀ ਪਾਈ ਦਿੰਦੇ ਹਾਂ ਵੀਡੀਓ। ਠੀਕ ਹੈ ਜੀ। ਜਾਲੀ ਆਪਣੀ ਟੁੱਟ ਗਈ ਸੀ, ਇਹ ਲੋਟ ਕਰਾਵਾਂਗੇ ਜੀ। ਬਸ ਸਾਰੇ ਘਰ ਚ ਤੇੜਾਂ ਆ ਗਈਆਂ, ਇਸ ਕਰਕੇ ਸਾਰਾ ਘਰ ਬੇਕਾਰ ਹੋ ਗਿਆ ਜੀ, ਟੁੱਟ ਗਿਆ, ਤੇੜਾਂ ਤੇੜਾਂ ਆ ਗਈਆਂ, ਜਾਲੀ ਜੀ ਵੀ ਪਤਾ ਨਹੀਂ ਕਿਆ ਹੋ ਗਿਆ, ਟੁੱਟ ਗਈ। ਲਓ ਜੀ, ਲਓ ਜੀ, ਆ ਵੀ ਦਰਵਾਜ਼ਾ ਆਪਾਂ ਸਾਫ਼ ਕਰ ਦਈਏ, ਹੁਣ ਲੱਗਦੇ ਹੱਥ ਸਾਫ਼ ਹੋ ਜਾਏਗਾ ਜੀ। ਕਰਾਂਗੇ ਜੀ ਇੱਕ ਦਿਨ ਸਾਰੇ ਜਾਲੇ ਜੂਲੇ ਜੇ ਤਾਰਾਂਗੇ ਸਾਫ਼, ਫਿਰ ਸਾਰੇ ਦਰਵਾਜ਼ੇ ਦਰਵੂਜੇ ਸਾਰੇ ਸਾਫ਼ ਕਰਾਂਗੇ। ਹੁਣ ਤਾਂ ਚੱਲ ਆਇਆ ਜੀ, ਵੈਸੇ ਇੰਨੇ ਲੱਗੇ ਨਹੀਂ ਹੋਏ ਜੀ ਜਾਲੇ, ਸਾਫ਼ ਆ। ਜਦੋਂ ਆ ਗਰਮੀ ਜਿਹੀ ਲੰਘ ਗਈ ਨਾ, ਸਿਆਲ ਜਿਹਾ ਆ ਗਿਆ, ਫਿਰ ਸਾਰਾ ਇੱਕ ਵਾਰੀ ਪੱਖੇ ਪੁੱਖੇ ਸਾਫ਼ ਕਰ ਦਾਂਗੇ।
ਲਓ ਜੀ, ਆਪਾਂ ਇਹ ਵੀ ਦਰਵਾਜ਼ਾ ਸਾਫ਼ ਕਰਤਾ, ਠੀਕ ਹੈ ਜੀ। ਮਾਰ ਦਿੰਦੇ ਹਾਂ ਜੀ ਥੋੜ੍ਹੇ ਥੋੜ੍ਹੇ ਕੱਪੜੇ ਵੈਸੇ ਸਾਫ਼ ਪਏ ਦਰਵਾਜ਼ੇ, ਮਾੜੇ ਮੋਟੇ ਜਿਹੇ ਆ ਗਰਦ ਜੀ, ਨਹੀਂ ਤਾਂ ਬੈਡਾਂ ਤੇ ਪਤਾ ਨਹੀਂ ਕਿੱਥੋਂ ਆ ਜਾਂਦੀ ਮਿੱਟੀ। ਲਓ ਜੀ, ਜਿੰਨੀ ਕੁ ਵੀਡੀਓ ਬਣੀ ਜੀ ਬਣਾਵਾਂਗੇ, ਠੀਕ ਹੈ ਜੀ। ਕੱਟ ਕੇ ਰੱਖ ਲਈਏ ਤਿਆਰ ਕਰਕੇ ਸ਼ਾਮ ਜੋਗਰ। ਇਸ ਤਾਂ ਇੱਕ ਬੀਜ ਜ਼ਿਆਦਾ ਹੁੰਦੇ, ਬੱਚੇ ਖਾਂਦੇ ਬਿਲਕੁਲ ਨਹੀਂ, ਸਾਨੂੰ ਕਹਿ ਦਿੰਦੇ ਮੰਮੀ ਸਾਨੂੰ ਕਟਾਰ ਆਈ ਜਾਹਾਂ। ਕਰਕੇ ਰੱਖ ਲਈਏ ਤਿਆਰ ਸਬਜ਼ੀ, ਠੀਕ ਹੈ ਜੀ। ਟਮਾਟਰ ਕੱਟ ਲਈਏ। ਉਹਨਾਂ ਦਾ ਮੌਸਮ ਚੇਂਜ ਹੋ ਰਹੀ ਹੈ, ਪਤਾ ਨਹੀਂ ਕਿਸ ਤਰ੍ਹਾਂ ਬੁਖਾਰ ਵਾਲਾ ਵਾਂਗੂ ਹੋਇਆ ਪਿਆ ਵਾ ਜੀ। ਜਿਵੇਂ ਬੁਖਾਰ ਨਹੀਂ ਹੁੰਦਾ, ਤਬੀਅਤ ਜਿਹੀ ਖਰਾਬ ਹੋਈ ਪਈ ਆ, ਮਨ ਬਿਲਕੁਲ ਨਹੀਂ ਕਰ ਰਿਹਾ ਕੰਮ ਕਰਨੇ ਨੂੰ। ਲਓ ਜੀ, ਆਪਾਂ ਕਰ ਲਈਏ ਸਬਜ਼ੀ ਦੀ ਤਿਆਰੀ, ਮਿਲਾਂਗੇ ਕੋਈ ਹੋਰ ਵੀਡੀਓ ਨਾਲ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਚ ਕਰਿਆ ਕਰੋ, ਫੁੱਲ ਵਾਚ ਨਹੀਂ ਕਰਦੇ ਜੀ ਤੁਸੀਂ ਕੋਈ ਵੀ, ਤੇ ਬਸ ਇਕੱਲਾ ਕਮੈਂਟ ਕਰਕੇ ਛੱਡ ਦਿੰਦੇ ਹੋ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਠੀਕ ਆ ਜੀ। ਆਪਾਂ ਸਬਜ਼ੀ ਬਣਾ ਲਈਏ, ਦਵਾਈ ਲਿਆਉਣੀ ਪਵੇਗੀ। ਅੱਜ ਲੱਗਦਾ ਬੁਖਾਰ ਵਾਲੇ ਵਾਂਗੂ ਵੀ ਜਿਵੇਂ ਬੁਖਾਰ ਹੁੰਦਾ ਗਾ, ਸਰੀਰ ਨਾ ਬਿਲਕੁਲ ਡਾਊਨ ਹੋਇਆ ਪਿਆ ਗਾ ਤੇ ਸੁਸਤੀ ਜਿਹੀ ਪੈ ਰਹੀ ਹੈ ਸਰੀਰ 'ਤੇ, ਬਹੁਤ ਜ਼ਿਆਦਾ ਕਮਜ਼ੋਰੀ ਜਿਹੀ ਮਹਿਸੂਸ ਹੋ ਰਹੀ ਹੈ। ਅੱਜ ਲਿਆਵਾਂਗੇ ਜੀ ਆਪਾਂ ਦਵਾਈ, ਨਹੀਂ ਸਵੇਰ ਨੂੰ ਲਿਆਵਾਂਗੇ। ਲਓ ਜੀ, ਸਬਜ਼ੀ ਕੱਟ ਕੇ ਤਿਆਰ।